ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਜੀ? ਵਧੀਆ।
ਹਾਂ ਹਾਂ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਾਈ?
ਜਿਹੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਵੀ ਪੈ ਜਾਂਦਾ, ਨਿਹਾਲ ਸਿੰਘ ਵਾਲਾ ਵੀ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਸੋਨੇ ਜਿਹੜੀ ਇਹ ਬੈਠਦੇ ਨੇ, ਕਿਹੜਾ ਸੂਆ ਸੂਈ ਆ ਬਾਈ?
ਇਹ ਨਾ ਡਾਕਟਰ ਆਪਾਂ ਮੰਨ ਕੇ ਚੱਲ ਫਾਰਮ ਚੋਂ ਲਈ ਆ ਬਾਈ।
ਠੀਕ ਆ।
ਇਹਨੂੰ ਸੂਈ ਨੂੰ ਹੋ ਗਏ ਚੌਦਾਂ ਪੰਦਰਾਂ ਦਿਨ, ਚਾਹੇ ਕੋਈ ਸੋਲਾਂ ਸਤਾਰਾਂ ਮੰਨ ਕੇ ਲੈ ਜੇ।
ਠੀਕ ਆ। ਹੂੰ।
ਚੌਦਾਂ ਪੰਦਰਾਂ ਦਿਨ ਸੂਈ ਨੂੰ ਹੋ ਗਏ, ਦੁੱਧ ਇਹਦੇ ਥੱਲੇ ਸੀਗਾ ਅਠਾਰਾਂ ਉੱਨੀ ਕਿਲੋ ਬਈ।
ਠੀਕ ਆ।
ਉਹ ਜਿੱਦੇ ਆਪਾਂ ਲਿਆਂਦੀ ਸੀ ਨਾ, ਇੱਕ ਦਿਨ ਪਤਾ ਬਿਮਾਰੀ ਦਾ ਕਰਕੇ ਵੈਕਸੀਨ ਲਾਈ ਜਾਂਦੇ ਸਾਰੇ ਹਨਾ, ਤੇ ਉਹ ਵੈਕਸੀਨ ਇਹਦੇ ਲੱਗ ਗਈ, ਦੁੱਧ ਥੋੜਾ ਜਿਹਾ ਗਈ ਘੱਟ ਇਹ ਹੁਣ, ਯਾਨੀ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ ਬਈ ਇਹ ਥੱਲੇ।
ਹੂੰ। ਠੀਕ ਆ।
ਹਾਂ ਜੀ, ਇਹ ਪ੍ਰੋਪਰ ਸਾਰੀ ਉਹ ਗਾਰੰਟੀ ਆਪਣੀ ਫੁੱਲ ਬਈ।
ਠੀਕ ਆ। ਬੱਚਾ ਕੀ ਹੈ?
ਬੱਸਾ ਦਿੱਤਾ ਬਈ ਇਹਨੇ ਮਗਰ।
ਬੱਚਾ ਬਾਈ, ਠੀਕ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ ਤੇ ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਤੋਰਾ ਤਾਰਾ ਵੀ ਬਾਈ ਬੈਠਦਾ ਚੰਗਾ, ਕੱਦ ਬੈੱਡ ਬਾਈ ਬਹੁਤ ਆ, ਥਣ ਹਵਾਨਾ ਚੰਗਾ, ਠੰਡੀ ਸੀਲ।
ਪੂਰੀ ਠੰਡੀ ਸੀ ਡਾਕਟਰ, ਚਵਾਈ ਚੁਈ ਇੱਕ ਨੰਬਰ ਆ।
ਠੀਕ ਆ ਬਾਈ।
ਦੁੱਧ ਤਾਂ ਐਨ ਹੁਣ ਵਧਣ ਲੱਗ ਗਈ ਦੁਬਾਰੇ, ਤੈਨੂੰ ਪਤਾ ਵੈਕਸੀਨ ਜਦੋਂ ਲਾਉਂਦੇ ਦੁੱਧ ਤਾਂ ਕਿਹੜਾ ਸੁੱਕਦਾ ਹੀ ਆ ਪਸ਼ੂ।
ਓਕੇ। ਹੂੰ, ਥੋੜਾ ਬਹੁਤਾ ਫਰਕ ਪਈ ਜਾਂਦਾ ਬਈ। ਫਰੰਟ ਫਰੰਟ ਚੰਗਾ, ਤੋਰਾ ਤਾਰਾ ਚੰਗਾ, ਥਣ ਥੁਣ ਵੀ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣ ਲੈ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ, ਥਣ ਬਹੁਤ ਵਧੀਆ ਡਾਕਟਰ।
ਹੂੰ, ਠੀਕ ਹੈ। ਕੀ ਮੁੱਲ ਆ ਭਰਾ ਦਾ ਫਿਰ?
ਐਵੇਂ ਡਾਕਟਰ ਹੁਣ ਹੈਗਾ ਤੈਨੂੰ ਪਤਾ ਬਾਜ਼ਾਰ ਡਾਊਨ ਹੀ, ਐਵੇਂ ਬਾਹਲੀ ਮੰਗਣ ਦਾ ਕੋਈ ਫਾਇਦਾ ਨਹੀਂਗਾ।
ਹੂੰ, ਠੀਕ ਆ।
ਹੁਣ ਸਿਆਲ ਵਾਲੀਆਂ ਗੱਲਾਂ ਤਾਂ ਹੈ ਨਹੀਂ ਆ। ਇਹ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹੂੰ, ਮਾਨਤਾਨ ਹੋ ਜੀ?
ਹਾਂ, ਮਾਨਤਾਨ ਵਿੱਚੋਂ ਕਰ ਦਾਂਗੇ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਬੱਚਾ ਮਗਰ ਬੱਚਾ।
ਕੋ ਐਂ ਡਾਕਟਰ ਸਾਂਭ ਲਏ ਕੋਈ ਦਸ ਦਿਨ ਦੁੱਧ ਤੇ ਉਹਨੇ ਤੇ ਹੀ ਆ ਜਾਂਦੇ ਨੇ ਬਾਈ।
ਹੂੰ, ਮੁੱਲ ਜਾਇਜ਼ ਆ ਪਚਵੰਜਾ ਹਜ਼ਾਰ ਰੁਪਿਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ
ਬਾਕੀ ਹੁਣ ਆਪਣਾ ਵੀਡੀਓ ਬਣਾਉਣ ਦਾ ਸਮਾਂ ਉਹ ਵੀ ਦੱਸ ਦੇ ਟਾਈਮ ਕਿੰਨਾ ਵੀ, ਹੁਣ ਤਾਂ ਚਵਾਈ ਹੋਈ ਵੀ ਇਹਦੀ।
ਟਾਈਮ ਦੱਸ ਦਿੰਦੇ ਆ ਬਾਈ, ਕੋਈ ਚੱਕਰ ਨਹੀਂ ਬਾਈ। ਦਸ ਵੱਜ ਕੇ ਅਠਾਈ ਮਿੰਟ ਹੋ ਗਏ। ਲੈ ਬਾਈ, ਨੇੜੇ ਤੋਂ ਚੈੱਕ ਕਰ ਲਓ। ਤੇ ਧੰਨਵਾਦ ਬਾਈ।